ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰਮਾਨ ਬਨਾਮ ਅਪਮਾਨ। ਜਦੋਂ ਅਕਾਲ ਮੂਰਤ ਦੇ ਪੰਧੀ ਧੂਫਾਂ ਦੇਣ ਮੂਰਤਾਂ ਨੂੰ, ਡਿੱਠੇ ਮੁਕਤ ਨਾ ਵਾਲੇ ਸਿਜਦੇ ਕਰਨ ਸੂਰਤਾਂ ਨੂੰ, ਸਰਬੱਤ ਦੇ ਭਲੇ ਦੇ ਮੰਗਤੇ ਆਸ਼ਿਕ ਬਣਨ ਬੰਦੂਕਾਂ ਦੇ, ਫਿਰ ਦੱਬ ਜਾਂਦੇ ਨੇ ਟੀਚੇ ਜੀ ਵਿੱਚ ਰੌਲੇ ਕੂਕਾਂ ਦੇ। ਜਦ ਘਰ ਘਰ ਅੰਦਰ ਧਰਮਸ਼ਾਲ ਤੋਂ ਪਾਸਾ ਵਟ ਹੋ ਜਾਏ, ਬਸ ਸੰਗਮਰਮਰ ਜਾਂ ਸੋਨੇ ਚਾਂਦੀ ਦੀ ਹੀ ਰਟ ਹੋ ਜਾਏ, ਭੁੱਲ ਮਿੱਠਤ ਨੀਵੀਂ ਮੈਂ ਮੈਂ ਆ ਜਾਏ ਵਿੱਚ ਸਲੂਕਾਂ ਦੇ, ਫਿਰ ਦੱਬ ਜਾਂਦੇ ਨੇ ਟੀਚੇ ਜੀ ਵਿੱਚ ਰੌਲੇ ਕੂਕਾਂ ਦੇ। ਜਦ ਜਿੱਤ ਜੰਮੇ ਰਾਜ਼ਾਨ ਕਹਿਣ ਵਿੱਚ ਬੇਸ਼ੱਕ ਲੋਕਾਂ ਜੀ, ਪਰ ਕੀਰਤਨ ਜਾਂ ਸੇਵਾ ਤੇ ਲੱਗ ਜਾਣ ਪੱਕੀਆਂ ਰੋਕਾਂ ਜੀ, ਤੇ ਸੋਧੇ ਰਹਿਣ ਤਿਆਰ ਜੀ ਕਈਆਂ ਸੱਚੀਆਂ ਟੁੱਕਾਂ ਤੇ, ਫਿਰ ਦੱਬ ਜਾਂਦੇ ਨੇ ਟੀਚੇ ਜੀ ਵਿੱਚ ਰੌਲੇ ਕੂਕਾਂ ਦੇ। ਜਦ ਅਰਥੋਂ ਹੋਏ ਅਨਰਥ ਸਿਰ ਤਰ ਤਲੀ ਗਲੀ ਮੇਰੀ ਆਓ, ਤੇ ਕਰੇ ਸਪੀਕਰ ਭੰਗ ਜੀ ਅੰਮ੍ਰਿਤ ਵੇਲਾ ਸੱਚ ਨਾਉ, ਨਾਲੇ ਕੌਮ ਕਰੇ ਜੀ ਮਾਣ ਹੋ ਗਈਆਂ ਭੁੱਲਾਂ ਚੁੱਕਾਂ ਤੇ, ਫਿਰ ਦੱਬ ਜਾਂਦੇ ਨੇ ਟੀਚੇ ਜੀ ਵਿੱਚ ਰੌਲੇ ਕੂਕਾਂ ਦੇ। ਅਜੇ ਵੀ ਜੇਕਰ ਸਮਝੀ ਨਾ ਭਗਤਾਂ ਕੀ ਚਾਲ ਬਈ, ਫਿਰ ਵਕਤੋਂ ਖੁੰਝੀ ਡੂਮਣੀ ਗਊ ਆਲ ਪਤਾਲ ਬਈ। ਰਹਿ ਅਨਮੋਲ ਖਜ਼ਾਨਾ ਸਾਂਭਿਆ ਵਿੱਚ ਸੰਦੂਕਾਂ ਦੇ, ਫਿਰ ਦੱਬ ਜਾਂਦੇ ਨੇ ਟੀਚੇ ਜੀ ਵਿੱਚ ਰੌਲੇ ਕੂਕਾਂ ਦੇ। ਕੋਈ ਪਿੰਡ ਘੜਾਮੇ ਰੋਮੀ ਜਿਹਾ ਗੱਲ ਕਰੇ ਫਲਸਫੇ ਦੀ, ਪਰ ਪੀੜ ਹੋਵੇ ਬਈ ਕਾਹਤੋਂ ਹਾਮੀ ਭਰੇ ਫਲਸਫੇ ਦੀ, ਤੇ ਲੱਗਣ ਬੋਲ ਗਦਾਰੀ ਮਨ ਵਿੱਚ ਉੱਠੀਆਂ ਹੂਕਾਂ ਦੇ, ਫਿਰ ਦੱਬ ਜਾਂਦੇ ਨੇ ਟੀਚੇ ਜੀ ਵਿੱਚ ਰੌਲੇ ਕੂਕਾਂ ਦੇ, ਫਿਰ ਦੱਬ ਜਾਂਦੇ ਨੇ ਟੀਚੇ ਜੀ ਵਿੱਚ ਰੌਲੇ ਕੂਕਾਂ ਦੇ।